ਜਿਹੜਾ ਜਿਹੜਾ ਕੰਮ ਕਰ ਰਿਆ ਸੀਗਾ ਸਿਵਲ ਹਸਪੀਟਲ ਵਿੱਚ ਤੁਸੀਂ ਸਾਰਿਆਂ ਨੇ ਪਹਿਲਾਂ ਸੁਣਿਆ ਹੋਣਾ ਜਾਂ ਪੜ੍ਹਿਆ ਹੋਣਾ ਇੱਕ ਬਾਰਾਂ ਵਿੱਚ ਵੀ ਤੇ ਕ੍ਰਾਈਮ ਡਾਇਰੀ ਵਿੱਚ ਪੜ੍ਹਿਆ ਹੋਣਾ ਕਿ ਇੱਕ ਡਿਵੀਜ਼ਨ ਨੰਬਰ 5 ਵਿੱਚ ਅਸੀਂ ਲੁਧਿਆਣਾ ਪੁਲਿਸ ਵੱਲੋਂ ਕਾਫੀ ਜਿਹੜੇ ਐਫ ਆਈ ਆਰ ਰਜਿਸਟਰ ਕੀਤੀਆਂ ਵੀ ਜਿਹੜੇ ਫੇਕ ਡੋਗ ਟੈਸਟ ਲੋਕ ਕਰਵਾਉਂਦੇ ਸੀਗੇ ਆਰਮਜ਼ ਲਾਇਸੈਂਸ ਹਾਸਲ ਕਰਨ ਲਈ ਤਾਂ ਉਹਦੇ ਵਿੱਚ ਕਈ ਅਕਿਊਜ਼ਡ ਵਿਕਤੀਆਂ ਦੇ ਉੱਪਰ ਜਿਹੜੇ ਐਫ ਆਈ ਆਰ ਹੋਈ ਸੀ ਸਾਡੇ ਵੱਲੋਂ ਕੀਤੀ ਗਈ ਸੀ ਉਹਦੇ ਸੰਬੰਧ ਦੇ ਵਿੱਚ ਹੀ ਏਸੀਪੀ ਨਾਰਥ ਤੇ ਐਸ ਐਚ ਓ ਸਲੀਮਟਾਬਲੀ ਦੀ ਟੀਮ ਨੇ ਇੱਕ ਕਾਮਯਾਬੀ ਹਾਸਲ ਕੀਤੀ ਹੈ ਕਿ ਜੇ ਇਹਨਾਂ ਨੇ ਇੱਕ ਜਿਹੜਾ ਜਿਰੋ ਜਿਹੜੇ ਦੋ ਬੰਦਿਆਂ ਦਾ ਗਿਰੋ ਸੀਗਾ ਰਾਮਕੁਮਾਰ ਤੇ ਅਵਤਾਰ ਸਿੰਘ ਜਿਹੜਾ ਸਿਵਲ ਹਸਪੀਟਲ ਵਿੱਚ ਇਹ ਸਰਗਰਮ ਸੀਗੇ ਬੇਸਿਕਲੀ ਇਹ ਲੋਕਾਂ ਦੇ ਜਿਹੜੇ ਫੇਕ ਦੋ ਪ੍ਰੈਸਟ ਜਿਹੜਾ ਸੀਗਾ ਸਰਟੀਫਿਕੇਟ ਜਾਇਦ ਕਰਕੇ ਸਾਰਾ ਕਰਾ ਕੇ ਇਹ ਦਿੰਦੇ ਜੀਏ ਤੇ ਇਹ ਗੈਂਗ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਦੋ ਸਰਕਾਰੀ ਮੋਰਾ ਜਿਹੜੀਆਂ ਇਹ ਯੂਜ਼ ਕਰਦੇ ਸੀਗੇ ਰਿਕਵਰ ਕੀਤੀਆਂ ਨੇ ਇਹ ਦੋਨੋਂ ਜਿਹੜੇ ਨੇ ਤਕਰੀਬਨ 7 ਸਾਲ ਤੋਂ ਸਿਵਲ ਹਸਪੀਟਲ ਦੇ ਵਿੱਚ ਐਜ਼ ਅ ਲੈਬ ਟੈਕਨੀਸ਼ੀਅਨ ਕੰਮ ਕਰਦੇ ਨੇ ਇਹ ਠੇਕੇ ਤੇ ਰੱਖੇ ਹੋਏ ਸੀਗੇ ਪੱਕੇ ਕਰਮਚਾਰੀ ਨਹੀਂ ਹੈਗੇ ਲੇਕਿਨ ਉਹ ਉੱਥੇ ਕਰਦੇ ਸੀਗੇ ਸਿਸਟਮ ਤੋਂ ਤੁਸੀਂ ਕਹਿ ਸਕਦੇ ਹੋ ਕਿ ਪੂਰਾ ਜਾਣਦੇ ਸੀਗੇ ਕਿ ਕਿਸ ਤਰੀਕੇ ਨਾਲ ਜਿਹੜੀ ਇਹ ਫਾਈਲ ਹੈ ਉਹ ਕਿੱਥੇ ਉਹਦੀ ਫੀਸ ਭਰੀ ਜਾਂਦੀ ਹੈ ਫਾਈਲ ਕਿਵੇਂ ਮੂਵ ਹੁੰਦੀ ਹੈ ਕਿਹੜੇ ਡਾਕਟਰ ਕੋਲ ਜਾਂਦੀ ਹੈ ਫਿਰ ਲੈਬ ਚ ਕਦੋਂ ਆਉਂਦੀ ਹੈ ਤੇ ਫਾਈਨਲ ਸਾਈਨ ਕਿਨੇ ਹੋਣੇ ਨੇ ਉਹ ਸਾਰਾ ਕੁਝ ਇਹਨਾਂ ਨੇ ਪਲੈਨਿੰਗ ਦੇ ਨਾਲ ਕਰਕੇ ਜਿਹੜੇ ਭੋਲੇ ਵਾਲੇ ਲੋਕ ਉੱਥੇ ਵੀ ਆਉਂਦੇ ਸੀ ਉਹਨਾਂ ਨੂੰ ਲਾਲਚ ਦੇ ਕੇ ਕਿ ਅਸੀਂ ਤੁਹਾਡਾ ਜਿਹੜਾ ਇਹ ਸਸਤਾ ਕਰਾ ਦਾਂਗੇ ਤੁਹਾਨੂੰ ਖੱਜਲ ਖਵਾਰ ਨਹੀਂ ਹੋਣਾ ਪਏਗਾ ਟਾਈਮ ਨਹੀਂ ਲੱਗੇਗਾ ਤੁਹਾਨੂੰ ਆਣਾ ਨਹੀਂ ਪਏਗਾ ਉੱਥੇ ਹੀ ਆ ਕੇ ਉਹਨਾਂ ਦੇ ਆਪ ਹੀ ਸੈਂਪਲ ਬਾਹਰ ਲੈ ਲੈਣੇ ਯੂਰੀਆ ਦਾ ਸੈਂਪਲ ਬਲੱਡ ਦਾ ਸੈਂਪਲ ਤੇ ਉੱਥੋਂ ਕਰਾ ਕੇ ਉਹਨਾਂ ਨੂੰ 2-4 ਦਿਨ ਦੇ ਵਿੱਚ ਫੇਕ ਜਾਂ ਇਹ ਡਰਾਮਾ ਜਾਂ ਕਰਕੇ ਆਪਣਾ ਫੇਕ ਡੋਪ ਪੈਸ ਦਾ ਜਿਹੜਾ ਸਰਟੀਫਿਕੇਟ ਇਹ ਬਣਾ ਕੇ ਇਹ ਦੇ ਦਿੰਦੇ ਸੀ ਇਹਦੇ ਨਾਲ ਹੁਣ ਜਿਹੜਾ ਇਹ ਅਸੀਂ ਇਹ ਕਾਬੂ ਕੀਤਾ ਇਹ ਨਾਲ ਉਸ ਤੋਂ ਬਾਅਦ ਜਿਹੜੇ ਸਾਡੇ ਡਿਵੀਜ਼ਨ ਨੰਬਰ 5 ਦੇ ਵਿਚ ਕਾਫੀ ਮੁਕਦਮੇ ਜਿਹੜੇ ਦਰਜ ਹੋਏ ਨੇ ਉਹ ਤਫਤੀਸ਼ ਦੇ ਵਿੱਚ ਵੀ ਸਾਨੂੰ ਜਿਹੜੀ ਇਹ ਮਦਦ ਮਿਲੇਗੀ ਜੀ ਤਾਂ ਇਹਨਾਂ ਕੋਈ ਹੋਰ ਇਹਨਾਂ ਦੇ ਵਿੱਚ ਹੋਣੀਆਂ ਵੀ ਸੀ ਕਿ ਜਿਹੜੇ ਇਹਨਾਂ ਨਾਲ ਕਰਦੇ ਹੁੰਦੇ ਇਹ ਬਿਲਕੁਲ ਜਿਹੜਾ ਹੁਣ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਕਿਸ ਤਰੀਕੇ ਨਾਲ ਜਿਹੜਾ ਅੱਗੇ ਹੋਰ ਕਰਦੇ ਸੀ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲੈਂਦਾ ਹੈਗਾ ਤੇ ਅਗਰ ਕੋਈ ਹੋਰ ਵੀ ਕੋਈ ਮੁਲਾਜ਼ਮ ਜਾਂ ਕੋਈ ਹੋਰ ਪ੍ਰਾਈਵੇਟ ਬੰਦਾ ਇਹਨਾਂ ਦਾ ਸਾਥੀ ਨਿਕਲਿਆ ਤਾਂ ਉਹਨੂੰ ਵੀ ਜਿਹੜਾ ਅਸੀਂ ਨਾਮਜ਼ਦ ਕਰਾਂਗੇ ਤੇ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ ਉਸ ਨੂੰ ਇਹਨਾਂ ਦੀ ਸੋਚਣਾ ਕਿ ਇਹਨਾਂ ਨੂੰ ਰਿਕਵਰ ਮਿਲੀਆਂ ਦੇਖੋ ਇੰਟੈਲੀਜੈਂਸ ਜਿਹੜੀ ਪੁਲਿਸ ਦੀ ਹੁੰਦੀ ਹੈ ਸਾਨੂੰ ਇਹ ਸੀਗਾ ਕਿ ਜਿਹੜੇ ਐਨਾ ਕੁਝ ਹੋ ਰਿਹਾ ਹੈ ਇਹ ਤਾਂ ਮਤਲਬ ਕੋਈ ਨਾ ਕੋਈ ਗਰੋਹ ਜਿਹੜਾ ਹੈਗਾ ਉਹ ਕਿਉਂਕਿ ਸਾਰਿਆਂ ਦਾ ਜਿਹੜਾ ਮੋਡਸ ਆਪਰੇਂਡੀ ਸੀਗਾ ਉਹ ਸੇਮ ਸੀਗਾ ਜਿਨੇ ਮੁਕਦਮੇ ਪਹਿਲਾਂ ਦਰਜ ਹੋਏ ਨੇ ਤੇ ਆਲਮੋਸਟ ਸੇਮ ਤਰੀਕੇ ਦੀ ਮੋਰ ਸੀਗੀ ਤਾਂ ਸਾਨੂੰ ਲੱਗਦਾ ਸ਼ੱਕ ਸੀਗਾ ਕਿ ਕੋਈ ਨਾ ਕੋਈ ਜਿਹੜਾ ਹੈਗਾ ਉੱਥੇ ਗਰੋਹ ਜਿਹੜਾ ਹੈਗਾ ਕਿਸੇ ਨਾ ਕਿਸੇ ਦੀ ਇਨਵੋਲਵਮੈਂਟ ਹੈ ਕਿਉਂਕਿ ਕਿਸੇ ਦੀ ਇਨਵੋਲਵਮੈਂਟ ਤੋਂ ਬਿਨਾ ਨਹੀਂ ਹੋ ਸਕਦਾ ਕਿਉਂਕਿ ਆਮ ਬੰਦੇ ਨੂੰ ਇਹ ਸਾਰਾ ਪ੍ਰੋਸੀਜਰ ਨਹੀਂ ਪਤਾ ਹੁੰਦਾ ਤਾਂ ਕੋਈ ਵਿਚਲਾ ਬੰਦਾ ਸਾਨੂੰ ਲੱਗਦਾ ਸੀਗਾ ਇਹ ਫਿਰ ਅਸੀਂ ਆਪਣਾ Trap ਲਗਾਇਆ ਤੇ ਉਸ ਤੋਂ ਬਾਅਦ ਜਦੋਂ ਇਹ ਜਦੋਂ ਅਸੀਂ ਕਾਬੂ ਕੀਤਾ ਸਲੇਵ ਟਾਵਰੀ ਦੇ ਏਰੀਏ ਦੇ ਕਾਬੂ ਵਿੱਚੋਂ ਕਾਬੂ ਕੀਤਾ ਉਦੋਂ ਇਹ ਉੱਥੇ ਕਿਸੇ ਦਾ ਸੈਂਪਲ ਲੈ ਰਹੇ ਸੀਗੇ ਕਿਸੇ ਦਾ ਇਹਨਾਂ ਨੇ ਸਰ ਖੁਲਾਸੇ ਕੀਤੇ ਕੋਈ ਕਿੰਨੇ ਕ ਪੁਰਾਣਾਇ ਕੰਮ ਕਰ ਰਹੇ ਨੇ ਔਰ ਕਿੰਨੇ ਕਿੰਨੇ ਲੋਕਾਂ ਇਹਨਾਂ ਨੇ ਹਾਲੇ ਨਾ ਤਕਰੀਬਨ ਜਿਹੜਾ ਹਾਲੇ ਜਿਹੜੀ ਅਸੀਂ ਇਨੀਸ਼ੀਅਲ ਇਨਵੈਸਟੀਗੇਸ਼ਨ ਕੀਤੀ ਹੈ ਤਾਂ 20 25 ਕੇਸ ਜਿਹੜੇ ਹੈਗੇ ਨੇ ਇਹਨਾਂ ਨੇ ਮੰਨਦੇ ਨੇ ਪਰ ਅਸੀਂ ਫਰਦਰ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਹੋਰ ਡੂੰਘਾਈ ਨਾਲ ਤਫਤੀਸ਼ ਜਿਹੜੀ ਆ ਉਹ ਕਰਾਂਗੇ ਜੀ ਸਰ ਇਹ ਕਿੱਦਾਂ ਡਾਕਟਰ ਕਰਵਾਂਦੇ ਸੀ ਇਹ ਕੋਈ ਖਾਈ ਵਾਲੀ ਵੇਚਦੇ ਕਿੱਦਾਂ ਕੋਈ ਕਰਿੰਦਾ ਸੀ ਜਿੱਦਾਂ ਡਾਇਰੈਕਟਰ ਲੈ ਕੇ ਜਾਂਦਾ ਸੀ ਇਹਨਾਂ ਕੋਲ ਕਿੱਦਾਂ ਡੀਲਿੰਗ ਹੁੰਦੀ ਸੀ ਇਹਨਾਂ ਦੀ ਇਹ ਤਕਰੀਬਨ ਜਿਹੜਾ ਆਪਾਂ ਕਹਿ ਸਕਦੇ ਆ ਕਿ ਜਿਹੜੀ ਸਿਵਲ ਹਸਪੀਟਲ ਦੀ ਪਾਰਕਿੰਗ ਵਾਲਾ ਏਰੀਆ ਹੈਗਾ ਉਹਨੂੰ ਯੂਜ਼ ਕਰਦੇ ਸੀਗੇ ਉਥੇ ਜਿ ਲੱਗਦਾ ਸੀ ਇਹਨਾਂ ਨੂੰ ਕਿ ਜਿੱਥੇ ਵੀ ਕੋਈ ਡੋਪ ਟੈਸਟ ਦੀ ਜਿੱਥੇ ਪਹਿਲਾਂ ਫੀਸ ਭਰੀ ਜਾਂਦੀ ਹੈ ਉਹਦੇ ਆਲੇ ਦੁਆਲੇ ਉਹ ਦੋਸ਼ੀ ਜਿਹੜਾ ਵੀ ਉਹ ਬੰਦਾ ਆਂਦਾ ਸੀ ਭੋਲਾ ਵਾਲਾ ਇਨਸਾਨ ਉਹਨੂੰ ਉਹਦੇ ਨਾਲ ਗੱਲ ਕਰਕੇ ਉਹਨੂੰ ਕਾਬੂ ਕਰਕੇ ਕਿ ਤੁਹਾਡਾ ਸੀ ਜਲਦੀ ਕਰਵਾ ਦੇਵਾਂਗੇ ਸਸਤੇ ਵਿੱਚ ਕਰਵਾ ਦੇਵਾਂਗੇ ਉਸ ਤਰੀਕੇ ਨਾਲ ਜਿਹੜਾ ਕੋਈ ਇਹਨਾਂ ਦੀ ਗੱਲਾਂ 'ਚ ਆ ਜਾਂਦਾ ਸੀਗਾ ਉਹਨੂੰ ਕਰਕੇ ਫਿਰ ਅੰਦਰ ਕਿਉਂਕਿ ਐਜ਼ ਅ ਲੈਬ ਟੈਕਨੀਸ਼ੀਅਨ ਇਹ ਕੰਮ ਕਰਦੇ ਕਰਦੇ ਪਏ ਸੀ ਦੋਨੋਂ ਤਾਂ ਅੰਦਰ ਇਹਨਾਂ ਦੀ ਤੁਸੀਂ ਕਹਿੰਦੇ ਹੋ ਸੈਟਿੰਗ ਵੀ ਸੀਗੀ ਤਾਂ ਇਹਨਾਂ ਨੂੰ ਬੇਸਿਕਲੀ ਪ੍ਰੋਸੀਜਰ ਪਤਾ ਸੀਗਾ ਤੋਂ ਅੰਦਰ ਪ੍ਰੋਪਰ ਕੋਈ ਟੈਸਟ ਵਗੈਰਾ ਨਹੀਂ ਕਰਾਉਂਦੇ ਸਿਰਫ ਇੱਕ ਫੇਕ ਜਿਹੜਾ ਇਹ ਡਰਾਮਾ ਯਾਰ ਰਚਦੇ ਸੀਗੇ ਤੇ ਝੂਠਾ ਸਰਟੀਫਿਕੇਟ ਜਿਹੜਾ ਉਹ ਬੰਦੇ ਨੂੰ ਦੇ ਦਿੰਦੇ ਸੀ ਮੈਨੂੰ ਲੱਗਦਾ ਹੈ ਕਿ ਹੋਰ ਲੋਕ ਜਿਹੜੇ ਜੁੜੇ ਹੋਏ ਨੇ ਬਿਲਕੁਲ ਇਹਦੇ ਵਿੱਚ ਅਸੀਂ ਸਾਰੀ ਪ੍ਰੋਪਰ ਡਿਟੇਲ ਜਿਹੜੀ ਹੈ ਇਨਵੈਸਟੀਗੇਸ਼ਨ ਕਰਾਂਗੇ ਸਾਡੇ ਕਾਫੀ ਰਜਿਸਟਰ ਜਿਹੜੀ ਐਫ ਆਈਆਰਸ ਨੇ ਉਹ ਡਿਵੀਜ਼ਨ ਨੰਬਰ 5 ਦੇ ਵਿੱਚ ਰਜਿਸਟਰ ਨੇ ਉਹਨਾਂ ਦੀ ਤਫਤੀਸ਼ ਦੇ ਵਿੱਚ ਵੀ ਸਹਾਇਤਾ ਮਿਲੇਗੀ ਤੇ ਅੱਗੇ ਅਸੀਂ ਇਹਦੀ ਹੋਰ ਡੂੰਘਾਈ ਦੇ ਨਾਲ ਤਫ਼ਤੀਸ਼ ਕਰਾਂਗੇ ਤੇ ਦੇਖਾਂਗੇ ਕਿਸੇ ਹੋਰ ਮਲਜ਼ਮਦਾਰ ਦੇ ਵਿੱਚ ਕੋਈ ਰੋਲ ਤਾਂ ਨਹੀਂ ਹੈ। ਕਿਉਂਕਿ ਇਹ ਸਾਰੇ ਯਾ ਰਜਿਸਟਰਡ ਹੋਈਆਂ ਨੇ। ਉਹਦੇ ਵਿੱਚ ਅਮਾਉਂਟ ਕੋਈ ਦੱਸਿਆ ਗਿਆ ਕਿੰਨਾ-ਕਿੰਨਾ ਅਮਾਉਂਟ ਲੈਂਦੇ ਸੀ ਤੇ ਲੋਕਾਂ ਦਾ ਤਫ਼ਤੀਸ਼ ਲਈ ਆ ਰਹੇ ਨੇ ਅੱਜ। ਇਹ ਹਰ ਬੰਦੇ ਤੋਂ ਦੇਖੋ ਅਲੱਗ-ਅਲੱਗ ਹੈ ਕੋਈ 1500 ਤੋਂ ਲੈ ਕੇ 3000 ਕਿਸੇ ਤੋਂ 10000 ਵੀ। ਉਹ ਸਾਰੇ ਅਲੱਗ-ਅਲੱਗ ਹੈਗਾ। ਸਰ ਲੱਗਦਾ ਜੀ ਨਾ ਤੇ ਐਫ ਆਈ ਆਰ ਹੋਈ ਹੈ ਕਈ ਲੋਕ ਜਿਵੇਂ ਡੋਪ ਟੈਸਟ ਕਰਾਣ ਦੇ ਲਈ ਜਾਂਦੇ ਸੀ ਇਹ ਕਰਿੰਦੇ ਉਸ ਜਗ੍ਹਾ ਤੋਂ ਉੱਪਰ ਰੁਕ ਲੈਂਦੇ ਸੀਗੇ ਤੇ ਲੱਗਦਾ ਹੈ ਕਈਆਂ ਦੇ ਉੱਪਰ ਉਹਨਾਂ ਨੂੰ ਤਾਂ ਪਤਾ ਵੀ ਹੁੰਦਾ ਸੀ ਕਿ ਜਿਹੜਾ ਜਿਹੜਾ ਡੋਪ ਟੈਸਟ ਹੈ ਉਹ ਮਤਲਬ ਕਿ ਗਲਤ ਕੀਤਾ ਜਾਂਦਾ ਹੈ ਬਿਲਕੁਲ ਇਹ ਕੁਛ ਨਾ ਕੁਛ ਅਸੀਂ ਜਿਹੜਾ ਡਿਟੇਲ ਇਨਵੈਸਟੀਗੇਸ਼ਨ ਕਰਾਂਗੇ ਮੈਂ ਤਾਂ ਹੀ ਕਿਹਾ ਕਿ ਡਿਵੀਜ਼ਨ ਨੰਬਰ 5 ਦੇ ਵਿੱਚ ਜਿੰਨੀਆਂ ਐਫ ਆਈ ਆਰਸ ਹੋਈਆਂ ਉਹਦੇ ਵੀ ਤਫਤੀਸ਼ ਦੇ ਵਿੱਚ ਸਾਨੂੰ ਇਹਦੇ ਵਿੱਚ ਥਰੂ ਜਿਹੜੀ ਹੈ ਮਦਦ ਮਿਲੇਗੀ ਕਿੰਨੀਆਂ ਕੈਪਟਨ ਜਿਹੜੀਆਂ ਡਿਫਰਟ ਹੋ ਚੁੱਕੀਆਂ ਹਨ ਸਰ ਤਕਰੀਬਨ 15 ਤੋਂ 20 ਜਿਹ